ਪੰਜਾਬ ਤੋਂ ਇੰਨੀ ਦੂਰ ਤਾਂ ਆ ਗਿਆ ਮਾਪਿਆਂ ਨੂੰ ਇਕੱਲੇ ਛੱਡ ਕੇ, ਇੱਥੇ ਤਾਂ ਕੋਈ ਪੰਜਾਬੀ ਵੀ ਨਹੀਂ ਦੀਂਦਾ। ਉੱਪਰੋਂ ਇੰਨੀ ਭੁੱਖ ਲੱਗੀ ਪਈ ਆ, ਜੇਬ 'ਚ ਤਾਂ ਕੋਈ ਪੈਸਾ ਵੀ ਹੈ ਨਹੀਂ। ਹੁਣ ਮੈਂ ਕੀ ਕਰਾਂ? ਆਹ ਕੀ ਲਿਖਿਆ? ਕਰਨ ਪੰਜਾਬੀ ਢਾਬਾ। ਮੈਨੂੰ ਲੱਗਦਾ ਬਿਹਾਰ ਦੇ ਵਿੱਚ ਕਿਸੇ ਪੰਜਾਬੀ ਬੰਦੇ ਦਾ ਢਾਬਾ, ਇੱਥੇ ਤਾਂ ਮੈਨੂੰ ਰੋਟੀ ਪੱਕਾ ਮਿਲ ਜੂਗੀ। ਪਰ ਯਾਰ ਮੇਰੇ ਕੋਲ ਤਾਂ ਕੋਈ ਪੈਸਾ ਹੀ ਹੈ ਨਹੀਂ। ਐਂ ਕਰਦਾ, ਪਹਿਲਾਂ ਰੋਟੀ ਖਾ ਲੂੰਗਾ, ਫਿਰ ਕਹਿ ਦੂੰਗਾ ਬਾਈ ਮੇਰੇ ਪੈਸੇ ਵਾਲਾ ਬਟੂਆ ਡਿੱਗ ਪਿਆ, ਮੇਰੇ ਕੋਲ ਤਾਂ ਕੋਈ ਵੀ ਪੈਸਾ ਹੈ ਨਹੀਂ। ਵੀਰੇ, ਮੈਨੂੰ ਨਾ ਭੁੱਖ ਬਹੁਤ ਲੱਗੀ ਪਈ ਆ, ਰੋਟੀ ਮਿਲ ਜੂਗੀ?
ਹਾਂਜੀ, ਮਿਲ ਜੂਗੀ, ਤੁਸੀਂ ਅੰਦਰ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਭੇਜਦਾ। ਉਹ ਰਾਜੇ, ਆ ਕਸਟਮਰ ਆਇਆ ਵਾ, ਰੋਟੀ ਫੜਾਓ ਬਾਈ ਨੂੰ। ਬੈਠੋ ਬਾਈ ਤੁਸੀਂ ਅੰਦਰ, ਆਉਂਦੀ ਰੋਟੀ ਤੁਹਾਡੇ ਵਾਸਤੇ।
ਮਾਂ ਪਿਓ ਤੋਂ ਬਿਨਾਂ ਤਾਂ ਇੱਥੇ ਕੋਈ ਰੋਟੀ ਵੀ ਨਹੀਂ ਦਿੰਦਾ। ਇੱਕ ਤਾਂ ਇੰਨੀ ਦੂਰ ਕੰਮ ਕਰਨ ਆਇਆ ਵਾਂ ਤੇ ਇੱਥੇ ਔਖਾ ਹੀ ਹੋਇਆ ਪਿਆ ਮੈਨੂੰ। ਆ ਜਾਓ ਯਾਰ ਬਾਈ ਜਲਦੀ, ਭੁੱਖ ਲੱਗੀ ਪਈ ਆ, 4 ਦਿਨ ਤੋਂ ਭੁੱਖਾ ਵਾਂ ਮੈਂ, ਛੇਤੀ ਆ ਜਾਓ।
ਕਿੱਧਰ ਬਹਿ ਗਿਆ ਬਾਈ? ਆ ਬੈਠਾ। ਆ ਲਓ ਬਾਈ ਤੁਹਾਡੀ ਰੋਟੀ।
ਧੰਨਵਾਦ ਬਾਈ, ਸ਼ੁਕਰ ਆ ਰੱਬਾ ਹੁਣ ਰੋਟੀ ਤਾਂ ਮਿਲ ਗਈ ਆ। ਜਦੋਂ ਪੈਸੇ ਦੇਣ ਦੀ ਵਾਰੀ ਆਈ ਉਦੋਂ ਤੂੰ ਮੇਰਾ ਸਾਥ ਦੇ ਦੀ। ਵੀਰੇ, ਕਿੰਨੇ ਪੈਸੇ ਹੋ ਗਏ?
ਤੁਹਾਡੀਆਂ ਸੀਗੀਆਂ ਜੀ 5 ਰੋਟੀਆਂ, ਸਲਾਦ, ਇੱਕ ਪਾਣੀ ਦੀ ਬੋਤਲ ਤੇ ਇੱਕ ਸੀਗੀ ਦਾਲ। ਤੁਹਾਡਾ ਬਣ ਗਿਆ ਜੀ 350 ਰੁਪਈਆ।
350। ਹੁਣ ਮੈਂ ਕੀ ਕਰਾਂ? ਰੱਬਾ ਮਿਹਰ ਕਰੀ ਮੇਰੇ ਤੇ। ਬਟੂਆ, ਬਟੂਆ ਕਿੱਧਰ ਗਿਆ ਮੇਰਾ? ਵੀਰੇ, ਮੈਨੂੰ ਲੱਗਦਾ ਨਾ ਮੇਰੇ ਪੈਸੇ ਵਾਲਾ ਬਟੂਆ ਡਿੱਗ ਪਿਆ, ਹੁਣ ਮੇਰੇ ਕੋਲ ਕੋਈ ਵੀ ਪੈਸਾ ਹੈ ਨਹੀਂਗਾ।
ਬੰਦਾ ਤਾਂ ਸਰਦਾਰ ਆ, ਪੰਜਾਬ ਤੋਂ ਆਇਆ ਲੱਗਦਾ, ਬੋਲਦਾ ਵੀ ਪੰਜਾਬੀ ਆ। ਇੱਕ ਵਾਰੀ ਪੁੱਛ ਹੀ ਲੈਂਦੇ ਆ। ਬਾਈ, ਕਿੱਥੋਂ ਆਇਆ ਤੂੰ?
ਪੰਜਾਬ ਤੋਂ ਆਇਆ ਵੀਰੇ ਮੈਂ, ਮੋਗੇ ਕੋਲ ਪਿੰਡਰ ਕਲਾਂ ਪਿੰਡ ਆ ਮੇਰਾ।
ਅੱਛਾ, ਚੱਲ ਕੋਈ ਨਾ, ਤੂੰ ਰਹਿਣ ਦੇ ਬਾਈ ਪੈਸੇ ਦੇਣ ਨੂੰ, ਜਾ ਵੜਾ।
ਧੰਨਵਾਦ ਬਾਈ ਤੁਹਾਡਾ।
ਸਰਦਾਰ ਜੀ, ਤੁਸੀਂ ਉਹ ਤੋਂ ਪੈਸੇ ਕਾਹਤੋਂ ਨਹੀਂ ਲਏ? ਉਹ ਤਾਂ ਫ੍ਰੀ 'ਚ ਰੋਟੀ ਖਾ ਗਿਆ।
ਉਹ ਕੋਈ ਨਾ, ਫਿਰ ਕੀ ਆ। ਉਹ ਜਦੋਂ ਅੰਦਰ ਆਉਣ ਲੱਗਾ ਸੀ ਨਾ ਆਪਣੇ ਢਾਬੇ ਦੇ, ਤਾਂ ਮੈਂ ਉਹਨੂੰ ਦੇਖਿਆ ਸੀ, ਉਹ ਕਹੀ ਜਾਂਦਾ ਸੀ।
ਮੈਨੂੰ ਲੱਗਦਾ ਬਿਹਾਰ ਦੇ ਵਿੱਚ ਕਿਸੇ ਪੰਜਾਬੀ ਬੰਦੇ ਦਾ ਢਾਬਾ। ਜੇ ਇਸ ਢਾਬੇ ਦਾ ਮਾਲਕ ਸਰਦਾਰ ਹੋਇਆ ਤੇ ਪੱਗ ਬੰਨ੍ਹਦਾ ਹੋਇਆ, ਫੇਰ ਨਹੀਂ ਉਹ ਮੈਨੂੰ ਭੁੱਖੇ ਢੱਡ ਜਾਣ ਦਿੰਦਾ।
ਅੱਛਾ ਜੀ, ਉਹ ਤੁਹਾਡੀ ਪੱਗ ਦੇਖ ਕੇ ਆਇਆ ਸੀ?
ਹਾਂ, ਮੇਰੀ ਪੱਗ ਦੇਖ ਕੇ ਆਇਆ ਸੀ। ਨਾਲੇ ਇਹ ਢਾਬੇ ਨੂੰ ਢਾਬਾ ਸਮਝ ਕੇ ਨਹੀਂ, ਇੱਕ ਗੁਰੂ ਘਰ ਸਮਝ ਕੇ ਆਇਆ ਸੀ, ਜਿੱਥੋਂ ਕੋਈ ਭੁੱਖਾ ਨਹੀਂ ਮੁੜਦਾ।
ਬਈ ਮੈਂ ਮੰਨਦਾ, ਪਰ ਆਪਣਾ ਤਾਂ ਕੰਮ ਆ, ਤੂੰ ਪੈਸੇ ਤਾਂ ਲੈ ਲੈਂਦਾ।
ਕੰਮ ਆਪਣੀ ਜਗ੍ਹਾ, ਪਰ ਜਦੋਂ ਕੋਈ ਭੁੱਖਾ ਨਾ, ਤਾਂ ਉਹ ਭੁੱਖੇ ਦਾ ਢਿੱਡ ਭਰਨ ਲਈ ਸਰਦਾਰ ਪੈਸੇ ਨਹੀਂ ਲੈਂਦੇ।
ਵਾਓ ਮੇਰਿਆ ਮੌਲਾ, ਵਾਓ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਓ ਮੇਰਿਆ ਮੌਲਾ, ਵਾਓ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ।